ਸਵੇਰੇ ਅ, ਤਕਰੀਬਨ ਇਹ ਗਿਆਰਾਂ ਕੁ ਵਜੇ ਦੇ ਕਰੀਬ ਰਿਪੋਰਟ ਪ੍ਰਾਪਤ ਹੋਈ ਸੀ ਕਿ ਮਯੰਕ ਮਹਾਜਨ ਨਾਂ ਦਾ ਇੱਕ ਅ, ਅ, ਇੱਥੇ ਦਾ ਸ਼ਹਿਰ ਦਾ ਵਸਨੀਕ ਆ, ਜਿਹੜਾ ਕਿ ਫਾਈਨੈਂਸ ਦਾ ਕੰਮ ਕਰਦਾ, ਉਹ ਤੇ ਉਹਦੇ ਸਾਥੀ ਦੋ ਜਿਹੜੇ ਕਿ ਵਾਪਸ ਆ ਰਹੇ ਸੁਜਾਨਪੁਰ ਇੱਕ ਬੈਂਕ ਤੋਂ ਆਪਣਾ ਕਰੰਟ ਅਕਾਊਂਟ ਖੁਲਾ ਕੇ, ਉਹ ਕਰੰਟ ਅਕਾਊਂਟ ਖੁਲਾਉਣ ਦੇ ਵਾਪਸ ਆਉਣ ਦਿਆਂ ਦੇ ਕੋਲ, ਜਿੱਥੋਂ ਏਅਰ ਫੋਰਸ ਸਟੇਸ਼ਨ ਆ, ਉਸ ਤੋਂ ਅੱਗੇ ਜਾ ਕੇ ਜਿਹੜਾ ਓਵਰਬ੍ਰਿਜ ਆ, ਉਹਦੇ ਕੋਲ ਉਹਦੇ ਜਿਹੜੀ ਹੈਗੀ ਆ ਕਿਸੇ ਨੇ ਗੋਲੀ ਮਾਰੀ ਆ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜਿਹੜਾ ਹੈਗਾ ਜ਼ਖਮੀ ਹੋ ਗਿਆ ਤੇ ਇਸ ਵੇਲੇ ਜ਼ੇਰੇ ਇਲਾਜ ਆ, ਹਾਲਤ ਉਹਦੀ ਕ੍ਰਿਟੀਕਲ ਹੈਗੀ ਆ। ਇਸ ਤੇ ਸਵਿਫਟਲੀ ਪੰਜਾਬ ਪੁਲਿਸ ਨੇ ਹਰੇਕ ਐਂਗਲ ਤੋਂ ਅਸੀਂ ਕੰਮ ਕੀਤਾ, ਜਿਹੜੇ ਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ। ਉਹਨਾਂ ਐਂਗਲਾਂ ਬਾਰੇ ਮੈਂ ਬਾਅਦ ਵਿੱਚ ਖੁਲਾਸਾ ਕਰ ਸਕਾਂਗਾ। ਉਹਦੇ ਵਿੱਚ ਅਸੀਂ ਅ, ਸਾਰੇ ਤਰ੍ਹਾਂ ਦੇ ਐਂਗਲ ਨੂੰ ਖੰਗਾਲਿਆ। ਟੈਕਨੀਕਲ ਸਾਡੀ ਅ, ਜਿਵੇਂ ਤੁਸੀਂ ਜਾਣਦੇ ਹੋ, ਪਠਾਨਕੋਟ ਦੀ ਆਪਣੀ ਟੈਕਨੀਕਲ ਟੀਮ ਸਾਡੀ ਕਾਫੀ ਸਟਰੋਂਗ ਹੈ। ਟੈਕਨੀਕਲ ਸੋਰਸਸ ਤੋਂ ਤੇ ਹਿਊਮਨ ਇੰਟੈਲੀਜੈਂਸ ਤੋਂ we are able to pinpoint the culprits. ਉਹ ਸਸਪੈਕਟ ਜਿਹੜੇ ਹੈਗੇ ਆ, ਉਹ ਉਹਨਾਂ ਦੀ ਨਿਸ਼ਾਨਦੇਹੀ ਹੋ ਗਈ ਹੈ ਔਰ ਸਸਪੈਕਟ ਨੂੰ ਅਸੀਂ ਨਾਮਜ਼ਦ ਕਰ ਲਿਆ। ਉਹਨਾਂ ਸਸਪੈਕਟਾਂ ਦੇ ਵਿੱਚ ਜਿਹੜੇ ਦੋ ਸਸਪੈਕਟ ਨੇ, ਉਹ ਸੰਜੀਵ ਕੁਮਾਰ ਏਲੀਅਸ ਬੰਟੀ ਏਲੀਅਸ ਫੌਜੀ, ਸਨ of Pritam Singh, ਵਾਸੀ ਪਟੋਆ, ਪੀਐਸ ਦੀਨਾਨਗਰ, ਡਿਸਟ੍ਰਿਕਟ ਗੁਰਦਾਸਪੁਰ। ਔਰ ਇਹਦਾ ਮੋਟਰਸਾਈਕਲ ਇਹਦਾ ਹੈਗਾ P B zero eight B K ਦਸ ਚੌਵੀ, ਮਾਫ ਕਰਨਾ, ਅਹ ਮੈਂ ਤੁਹਾਨੂੰ ਇਹਦੀ ਡਿਟੇਲ ਬਾਅਦ ਚ ਦੇ ਦਿੰਦਾ ਮੋਟਰਸਾਈਕਲ ਵਾਲੀ। P B P B zero six B K ਦਸ ਚੁਹੱਤਰ, ਦਸ ਚੁਹੱਤਰ ਨੰਬਰ ਆ, ਜਿਹੜਾ ਕਿ ਬਲੈਕ ਕਲਰ ਦਾ ਮੋਟਰਸਾਈਕਲ ਇਹਦੇ ਵਿੱਚ ਯੂਟਿਲਾਈਜ਼ ਕੀਤਾ ਗਿਆ। ਦੂਸਰਾ ਜਿਹੜਾ ਇਹਦੇ ਚ ਸਸਪੈਕਟ ਹੈਗਾ ਆ, ਜਿਹੜਾ ਕਿ ਉਹਦੇ ਪਿੱਛੇ ਬੈਠਾ ਹੋਇਆ ਸੀਗਾ, ਉਹਦਾ ਨਾਮ ਹੈਗਾ ਜਤਿੰਦਰ ਕੁਮਾਰ ਏਲੀਅਸ ਨੱਟੂ ਏਲੀਅਸ ਲੱਡੂ, ਸਨ of Kartar Singh, ਪਿੰਡ ਬਨੀ ਲੋਧੀ, ਸੁੰਦਰਚੱਕ ਮੋੜ, ਥਾਣਾ ਸੁਜਾਨਪੁਰ। ਇਹਨਾਂ ਦੋਨੇ ਦੋਨੋਂ ਦੋਨਾਂ ਦੋਸ਼ੀਆਂ ਦੀ ਅਹ, ਜਿਹੜੀ ਹੈਗੀ ਆ ਉਹ ਨਿਸ਼ਾਨਦੇਹੀ ਹੋ ਚੁੱਕੀ ਆ। ਇਹਨਾਂ ਨੂੰ ਅਸੀਂ ਅਹ, ਜਿਹੜਾ ਹੈਗਾ ਨਾਮਜ਼ਦ ਕੇਸ ਦੇ ਵਿੱਚ ਕਰ ਲਿਆ ਗਿਆ। ਇਹਨਾਂ ਦੇ ਅੱਗੇ ਜਿਹੜੇ ਇਹਨਾਂ ਦੇ ਕਲੋਜ਼ ਐਸੋਸੀਏਟ ਆ, ਉਹ ਦੋ ਰਾਉਂਡ ਅਪ ਕਰ ਲਏ ਗਏ ਨੇ। ਉਹਨਾਂ ਦਾ ਨਾਮ ਦਾ ਹਜੇ ਮੈਂ ਖੁਲਾਸਾ ਨਹੀਂ ਕਰਨਾ ਚਾਹਾਂਗਾ ਕਿਉਂਕਿ ਤਫਤੀਸ਼ ਜਾਰੀ ਆ, ਤਫਤੀਸ਼ ਨੂੰ ਕੁਝ ਹੈਂਪਰ ਹੋਣ ਦੀ ਸੰਭਾਵਨਾ ਹੋ ਸਕਦੀ ਆ। ਸੋ ਉਹਨਾਂ ਦੋਨਾਂ ਤੋਂ ਅੱਗੇ ਵੀ ਇੱਕ ਅਕਿਊਜ਼ਡ ਹੋਰ ਹੈ, ਜਿਹਦੀ ਵੀ ਨਿਸ਼ਾਨਦੇਹੀ ਅਸੀਂ ਕਰ ਲਈ ਆ। ਉਹਦਾ ਨਾਂ ਦੱਸਣਾ ਮੈਂ ਜਾਇਜ਼ ਨਹੀਂ ਸਮਝੂੰਗਾ ਹਜੇ ਇਸ ਮੁਕਾਮ ਦੇ ਉੱਤੇ। ਸੋ ਇਹ ਲੜੀ ਦਰ ਲੜੀ ਅੱਗੇ ਤੋਂ ਅੱਗੇ ਅਸੀਂ ਜਿਹੜਾ ਹੈਗਾ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਤਕਰੀਬਨ ਦਸ ਤੋਂ ਵੱਧ ਟੀਮਾਂ, ਜਿਹਦੇ ਚ ਟੈਕਨੀਕਲ ਟੀਮਾਂ ਵੀ ਨੇ, ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਵੀ ਨੇ, ਉਹ ਫੀਲਡ ਵਿੱਚ ਨੇ।
ਦੋ ਅਸੀਂ ਵਿਅਕਤੀਆਂ ਨੂੰ ਰਾਉਂਡ ਅਪ ਕਰ ਲਿਆ ਹੈਗਾ। ਜਿਹੜੇ ਇਹ ਦੋ ਸਸਪੈਕਟ ਨੇ ਹੈਗੇ, ਇਹ ਵੀ ਜਲਦੀ ਸਾਡੇ ਰਾਉਂਡ ਅਪ ਹੋ ਜਾਣਗੇ। ਸੋ ਜਿਹੜੇ ਕਾਰਨ ਹੈ, ਕਾਰਨ ਦਾ ਖੁਲਾਸਾ ਅਸੀਂ ਬਾਅਦ ਵਿੱਚ ਕਰ ਸਕਾਂਗੇ ਜਦੋਂ ਤਫਤੀਸ਼ ਸਾਡੀ ਕਿਸੇ ਕੰਕਲੂਜਨ ਤੇ ਪਹੁੰਚੇਗੀ। ਸੋ ਹਾਲ ਦੀ ਘੜੀ ਅ, ਸਾਡੇ ਵਾਸਤੇ ਜਿਹੜੇ ਇਹ ਸਸਪੈਕਟ ਨੇ ਜਾਂ ਜਿਹੜੇ ਅਸੀਂ ਰਾਉਂਡ ਰਾਉਂਡ ਅਪ ਕੀਤੇ, ਇਹਨਾਂ ਦੇ ਕਲੋਜ਼ ਏਡੀਜ਼ ਐਂਡ ਇਹਨਾਂ ਦੇ ਕਲੋਜ਼ ਨੈਟਵਰਕ ਤੇ ਜਿਹੜੇ ਕੰਮ ਚਲਾ ਰਹੇ ਸੀਗੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ।
ਟਾਰਗੇਟ
ਤੇ ਮੈਂ ਦ- ਬਹੁਤ ਜ਼ਿਆਦਾ ਖੁਲਾਸਾ ਕਰਨ ਦੇ ਪੋਜੀਸ਼ਨ 'ਚ ਨਹੀਂ ਆ ਕਿ ਅ, ਉਸ ਤਫਤੀਸ਼ ਤੋਂ ਥੋੜਾ ਅੱਗੇ ਜਾ ਕੇ ਹੋਰ ਨਿਖਾਰ ਆਏਗਾ, ਫਿਰ ਸਾਨੂੰ ਗੱਲ ਦੀ ਕਲੈਰਿਟੀ ਹੋ ਜਾਏਗੀ ਜੀ।